ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Meri Kalam ਮੇਰੇ ਵਿਚਾਰ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੋ ਕਿ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ। ਤੇ ਅੱਜ ਦਿਲ ਕੀਤਾ ਵੀ ਮੈਂ ਆਪਣੀ ਵੀਡੀਓ ਬਣਾ ਕੇ ਆਪਣੇ ਚੈਨਲ YouTube ਤੇ Meri Kalam ਤੇ ਪਾਵਾਂ ਤੇ ਸਾਰਿਆਂ ਨੂੰ ਇਹੀ ਦੱਸਾਂਗਾ ਵੀ ਮੇਰਾ ਕੰਮ ਜਿਹੜਾ ਕਿ ਬੀਕਾਨੇਰ ਰਾਜਸਥਾਨ ਘੜੀਆਂ, ਐਨਕਾਂ, ਬੈਲਟ ਵਗੈਰਾ ਅਤੇ ਪਰਸ ਦਾ ਕੰਮ ਹੈ ਜੀ। ਆਪਣੇ ਕੋਲ ਆਲ ਵੈਰਾਈਟੀ ਅਵੇਲੇਬਲ ਹੁੰਦੀ ਹੈ। ਜੇ ਕਿਸੇ ਵੀ ਆਪਣੇ ਖਾਸ ਕੋਈ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਹੈ, ਕਿਸੇ ਕੋਈ ਗੋਗਲਸ, ਕੋਈ ਵਾਚ ਵਗੈਰਾ ਲੈਣੀ ਹੋਵੇ ਤਾਂ ਮੈਂ ਆਪਣਾ ਨੰਬਰ, WhatsApp number video ਤੇ ਲਿਖ ਕੇ ਪਾਵਾਂਗਾ ਤੇ ਮੈਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਮੈਂ ਔਨਲਾਈਨ ਭੇਜ ਦਾਂਗਾ ਜੀ। ਆਪਣੇ ਕੋਲ ਕੁਆਲਿਟੀ ਸਾਰੀ ਹੁੰਦੀ ਹੈ। ਮੈਂ ਤੁਹਾਨੂੰ ਚੈੱਕ ਕਰਾਉਣਾ ਇੱਕ ਮਿੰਟ ਹੁਣੇ ਹੀ ਸਾਰੀ ਵੈਰਾਈਟੀ। ਆਹ ਰੇਬਨ ਦੇ ਚਸ਼ਮੇ ਹੈ ਜੀ ਆਪਣੇ ਕੋਲ, ਜਿਹੜੇ ਕਿ ਫਸਟ ਕਾਪੀ ਦੇ ਵਿੱਚ ਹੈ, sunglaas, ਔਰ ਇਹਦੇ ਵਿੱਚ ਸਟੰਪਡ ਵਗੈਰਾ ਸਾਰੀ ਆਏਗੀ। ਰੇਬਨ ਦੀ ਜਿੰਨੀ ਵੀ ਓਰੀਜਨਲ ਸਟੰਪ ਹੁੰਦੀ ਹੈ। ਆਹ ਦੇਖੋ, ਫਰੇਮ ਦੇ ਨੀਚੇ ਸਟੰਪ ਹੁੰਦੀ ਹੈ, ਸ਼ੀਸ਼ੇ ਦੇ ਹੁੰਦੀ ਹੈ ਜੀ, ਉਹਦੇ ਗਲਾਸ ਦੇ ਵਿੱਚ ਹੁੰਦਾ ਜੀ। ਇਸ ਤੋਂ ਬਾਅਦ ਕਾਰਟੀਅਰ, ਜੋ ਕਿ ਕਾਰਟੀਅਰ ਦੇ ਚਸ਼ਮੇ ਆਉਂਦੇ ਆ ਓਰੀਜਨਲ 8-8, 9-9 ਹਜ਼ਾਰ ਦੇ, ਇਹ ਵੀ ਆਪਣੇ ਕੋਲ ਫਸਟ ਕਾਪੀਆਂ ਮਿਲ ਜਾਂਦੀਆਂ ਬਹੁਤ ਹੀ ਘੱਟ ਪ੍ਰਾਈਸ ਤੇ। ਜਿਹਨੇ ਵੀ ਲੈਣੀ ਹੈ ਤੇ ਐਨਕ ਮੈਨੂੰ ਦੱਸਿਓ, ਕੋਈ ਵਾਚ ਵਗੈਰਾ ਲੈਣੀ ਹੈ। ਇਹ ਜਿੰਨੇ ਵੀ ਪਰਸ ਹੈ ਸਾਰੇ ਫਸਟ ਕਾਪੀਆਂ ਲੈਦਰ ਦੇ, ਲੰਡਨ ਪ੍ਰਾਈਡ, ਇਹ ਪਿਊਮਾ, ਟੋਮੀ, ਵੁੱਡਲੈਂਡ, ਲੰਡਨ ਪ੍ਰਾਈਡ, ਬੈਂਟਨ। ਇਸ ਤੋਂ ਇਲਾਵਾ ਸਿੰਪਲ ਗੋਗਲਸ ਵੀ ਆਪਣੇ ਕੋਲ, ਸਪੈਕਸ ਬਹੁਤ ਹੁੰਦੀ ਹੈ ਜੀ, ਇਹ ਦੇਖੋ। ਇਸ ਤੋਂ ਬਾਅਦ ਜਿੰਨੇ ਵੀ ਵਾਚਸ ਹੈ, ਜਿਵੇਂ ਫਸਟ ਟਰੈਕ ਵਾਚਸ ਵਗੈਰਾ ਹੋ ਗਈ, ਗੋਲਡਨ ਵਾਚ, ਪੋਲਿਸ਼ ਕਾਪੀ। ਫਿਰ ਇਸ ਤੋਂ ਇਲਾਵਾ ਬੈਲਟਾਂ, ਲੈਦਰ ਦੇ ਵਿੱਚ ਬੈਲਟ ਬਹੁਤ ਵਧੀਆ ਆਪਣੇ ਕੋਲ ਆਉਂਦੀ ਹੈ ਜੀ ਔਰ ਬਹੁਤ ਘੱਟ ਪ੍ਰਾਈਸ 'ਚ। ਜੇ ਕਿਸੇ ਵੀ ਆਪਣੇ ਵੀਰ ਨੇ ਮੰਗਵਾਉਣੀ ਹੋਵੇ ਬੈਲਟ, ਕੋਈ ਵੀ ਚਸ਼ਮਾ ਵਗੈਰਾ, ਕੋਈ ਛੋਟਾ ਜਿਹਾ ਸੈਟਅਪ ਹੈ, ਦੇਖੋ ਜੀ ਆਪਣਾ ਬੀਕਾਨੇਰ ਰਾਜਸਥਾਨ ਦੇ ਵਿੱਚ, ਤੇ ਮੈਂ ਔਨਲਾਈਨ ਤੁਹਾਨੂੰ ਭੇਜ ਦਾਂਗਾ ਜੀ।